ਤਿੰਨ ਕੁ ਮਹੀਨੇ ਹੋਏ ਨੇ ਬਾਈ। ਇਹ ਮੂਹਰਲੇ ਟਾਇਰਾਂ ਦੇ ਮਣਕਣੀ ਚੈੱਕ ਕਰਾਇਓ। ਮੂਹਰਲੇ ਸੀਏਟ ਦੇ ਵੱਡੇ ਟਾਇਰ ਪਵਾਏ ਹੋਏ ਨੇ, ਪਿਛਲੇ ਐਮਆਰਐਫ ਦੇ ਨੇ, ਚੈੱਕ ਕਰਾ ਦਿਓ। ਆਹ ਰਿੰਬ ਵੀ ਕਰਾ ਦਿਓ। ਤੇ ਜੇਡੀ ਦੇ ਓਰੀਜਨਲ weight ਲੱਗੇ ਹੋਏ ਨੇ ਬਾਈ। ਕਨੋਪੀ ਵਗੈਰਾ, ਡਿੱਕ ਵਗੈਰਾ ਵੀ ਲੱਗਿਆ ਹੋਇਆ। ਟਰੈਕਟਰ ਦੀ ਪੂਰੀ ਗਾਰੰਟੀ ਆ?
ਬਾਈ, ਆਪਾਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਸੀਲਡ ਟਰੈਕਟਰ ਆ, ਸਾਰਾ ਜ਼ਿੰਮੇਵਾਰੀ ਆ।
ਜਿੰਨੀਆਂ ਚੀਜ਼ਾਂ ਨੇ ਟਰੈਕਟਰ ਤੇ ਲੱਗੀਆਂ ਹੋਈਆਂ, ਟਾਇਰਾਂ ਦਾ ਵੀ ਬਿੱਲ ਮਿਲ ਜੂ, ਡਿੱਕ ਦੀ ਵੀ ਗਾਰੰਟੀ ਆ, ਬੈਟਰੀ ਦੀ ਵੀ ਗਾਰੰਟੀ ਆ, ਟਰੈਕਟਰ ਦੀ ਤਾਂ ਗਾਰੰਟੀ ਪੂਰੀ ਫੁੱਲ ਹੈ। ਉਹ ਵੀ ਭਰਾਵੋ, ਅੱਜ ਆਏ ਹੋਏ ਆ ਆਪਾਂ ਰਾਮਪੁਰਾ ਫੂਲ ਏਰੀਏ ਦੇ ਵਿੱਚ। ਤਪੇ ਤੋਂ ਸੱਤ ਅੱਠ ਕਿਲੋਮੀਟਰ ਤੇ ਰਾਮਪੁਰੇ ਤੋਂ ਦਸ ਬਾਰਾਂ ਕਿਲੋਮੀਟਰ ਪਿੰਡ ਪੈ ਜਾਂਦਾ ਬੱਲੋ। ਬੱਲੋ ਦੇ ਵਿੱਚ ਇੱਕ ਨਗੀਨਾ ਪੀਸ ਲੱਭ ਲਿਆ ਤੁਹਾਡੇ ਲਈ। ਕਿਹੜਾ ਲੱਭਿਆ ਹੈਗਾ? ਪਹਿਲਾਂ ਬਾਈ ਜੱਸੇ ਨੂੰ ਮਿਲਦੇ ਆ। ਬਾਈ ਜੱਸੇ ਕੋਲ ਇੱਕ ਨਗੀਨਾ ਪੀਸ ਹੈ। ਕੀ ਹਾਲ ਆ ਬਾਈ?
ਵਧੀਆ ਬਾਈ।
ਤੇ ਜਿਹੜਾ ਨਗੀਨਾ ਪੀਸ ਆ ਫਿਰ ਦਿਖਾ ਦਈਏ?
ਹਾਂ ਹਾਂ ਬਾਈ।
ਦਿਖਾਈ ਬਾਈ। ਤਰਵੰਜਾ ਦਸ, ਉਹ ਵੀ ਕਾਲੇ ਢਿੱਡ ਵਾਲਾ। ਬਹੁਤ ਜਾਣਿਆਂ ਦੀ ਡਿਮਾਂਡ ਹੁੰਦੀ ਹੈ ਨਾ, ਤੇ ਜਿਹੜੇ ਆਹ ਟਰੈਕਟਰ ਜਿਹੜਾ ਲੈ ਗਿਆ ਨਾ, ਜ਼ਿੰਦਗੀ ਭਰ ਯਾਦ ਰੱਖੂਗਾ ਵੀ ਟਰੈਕਟਰ ਲਿਆਂਦਾ ਸੀ ਬਾਈ ਜੱਸੇ ਕੋਲੋਂ ਪਿੰਡ ਬੱਲੋ ਤੋਂ। ਬਾਈ, ਕਿੰਨਾ ਮਾਡਲ?
ਦਸ ਮਾਡਲ ਆ ਬਾਈ।
ਦੋ ਹਜ਼ਾਰ ਦਸ ਮਾਡਲ ਆ।
ਡਬਲ ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ ਹੈ।
ਚੌਕੜ ਅੱਛਾ, ਡਬਲ ਡਿਸਟ੍ਰੀਬਿਊਟਰ ਹੈ, ਡਬਲ ਪੀਟੀਓ ਆ।
ਹਾਂਜੀ ਬਾਈ।
ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ। ਬਾਈ ਨੇ ਹਜੇ ਤਿੰਨ ਕੁ ਮਹੀਨੇ ਹੋਏ ਨੇ ਬਾਈ। ਇਹ ਮੂਹਰਲੇ ਟਾਇਰਾਂ ਦੇ ਮਣਕਣੀ ਚੈੱਕ ਕਰਾਇਓ। ਮੂਹਰਲੇ ਸੀਏਟ ਦੇ ਵੱਡੇ ਟਾਇਰ ਪਵਾਏ ਹੋਏ ਨੇ। ਰਿੰਬ ਵੀ ਚੈੱਕ ਕਰਵਾ ਦਿਓ। ਪਿਛਲੇ ਐਮਆਰਐਫ ਦੇ ਨੇ, ਚੈੱਕ ਕਰਾ ਦਿਓ। ਆਹ ਰਿੰਬ ਵੀ ਕਰਾ ਦਿਓ। ਤੇ ਜੇਡੀ ਦੇ ਓਰੀਜਨਲ weight ਲੱਗੇ ਹੋਏ ਨੇ ਬਾਈ। ਕਿੱਥੋਂ ਲੈ ਕੇ ਲਾਏ ਸੀ ਬਾਈ?
ਹਾਂਜੀ ਬਾਈ, ਇਹ ਪਟਿਆਲਿਓਂ ਲਿਆ ਕੇ ਲਾਏ ਸੀ ਬਾਈ, ਇੱਕ ਸੌ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ।
ਇੱਕ ਸੌ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਪਟਿਆਲੇ ਤੋਂ ਲੈ ਕੇ ਆਇਆ। ਇਹ ਇੱਕ ਕਿੰਨਾ weight ਆ ਬਾਈ?
ਇਹ ਅਠਤਾਲੀ ਕਿਲੋ ਇੱਕ ਚ।
ਅੱਛਾ, ਅਠਤਾਲੀ ਕਿਲੋ ਵਾਲਾ weight ਆ।
ਹਾਂਜੀ।
ਕਨੋਪੀ ਵਗੈਰਾ, ਡਿੱਕ ਵਗੈਰਾ ਵੀ ਲੱਗਿਆ ਹੋਇਆ। ਡਿੱਕ ਕਿੱਥੋਂ ਲਵਾਇਆ ਬਾਈ?
ਇਹ ਬਾਈ ਜੀ ਐਨ ਤੋਂ ਲਵਾਇਆ ਹੋਇਆ, ਰਾਮਪੁਰੇ ਫੂਲ ਤੋਂ।
ਅੱਛਾ, ਰਾਮਪੁਰੇ ਫੂਲ ਵਾਲੇ ਜੀ ਐਨ ਤੋਂ।
ਹਾਂ ਹਾਂ ਬਾਈ।
ਗਾਰੰਟੀ ਵੀ ਹਜੇ ਪਈ ਆ?
ਇਹਦੀ ਪਈ ਆ।
ਕਿੰਨੇ ਕੁ ਮਹੀਨਿਆਂ ਦੀ ਪਈ ਆ ਗਾਰੰਟੀ?
ਪਈ ਆ ਤਿੰਨ ਮਹੀਨਿਆਂ ਦੀ ਇਹਦੀ ਹਜੇ।
ਤਿੰਨ ਮਹੀਨਿਆਂ ਦੀ ਗਾਰੰਟੀ ਪਈ ਆ। ਬਾਈ, ਟਰੈਕਟਰ ਦੀ ਪੂਰੀ ਗਾਰੰਟੀ ਆ?
ਬਾਈ, ਆਪਾਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਸੀਲਡ ਟਰੈਕਟਰ ਆ, ਸਾਰਾ ਜ਼ਿੰਮੇਵਾਰੀ ਆ ਵੀ ਜੇ ਕੋਈ।
ਸਾਰਾ ਟਰੈਕਟਰ ਸੀਲਡ ਹੈ ਬਈ। ਆ ਸੈਲਫ ਵਾਲੇ ਉਹ ਕਰਾਇਓ, ਸਟਿੱਕਰ ਚੈੱਕ ਕਰਾਇਓ ਸੈਲਫ ਵਾਲੇ। ਆ ਸਾਰੀ ਕੰਡੀਸ਼ਨ ਚੈੱਕ ਕਰਾ ਦਿਓ। ਪੈਰਦਾਨਾਂ ਦਾ ਚੈੱਕ ਕਰਾਇਓ ਪਹਿਲਾਂ, ਕਿਉਂ ਬਾਈ ਨੇ ਮੈਟਿੰਗ ਵਗੈਰਾ ਪੂਰੇ ਸ਼ੌਂਕ ਨਾਲ ਟਰੈਕਟਰ ਰੱਖਿਆ। ਬਈ ਇਹ ਚੱਲਿਆ ਕਿੰਨਾ ਹੋਇਆ ਹੈਗਾ?
ਇਕਵੰਜਾ ਸੌ ਚੱਲਿਆ ਹੋਇਆ ਬਾਈ ਰੀਜਨਲ।
ਇਕਵੰਜਾ ਸੌ ਓਰੀਜਨਲ ਚੱਲਿਆ ਹੋਇਆ ਹੈਗਾ, ਮੀਟਰ ਵੀ ਹਜੇ ਤੱਕ ਚੱਲਦਾ ਹੈਗਾ। ਤੇ ਬਈ ਇਹ ਚ ਬੈਟਰੀ?
ਬੈਟਰੀ ਅਮਰਾਉਨ ਦੀ ਆ ਬਾਈ।
ਅਮਰੌਨ ਦੀ ਬੈਟਰੀ ਆ, ਉਹ ਵੀ ਨਵੀਂ ਆ।
ਉਹਦੀ ਗਾਰੰਟੀ ਪਈ ਆ ਪੰਜ ਮਹੀਨਿਆਂ ਦੀ ਹਜੇ।
ਲੋ ਵੀ ਸੱਜਣੋ, ਬੈਟਰੀ ਦੀ ਵੀ ਗਾਰੰਟੀ ਪਈ ਆ ਪੰਜ ਮਹੀਨਿਆਂ ਦੀ। ਜਿੰਨੀਆਂ ਚੀਜ਼ਾਂ ਨੇ ਟਰੈਕਟਰ ਤੇ ਲੱਗੀਆਂ ਹੋਈਆਂ, ਟਾਇਰਾਂ ਦਾ ਵੀ ਬਿੱਲ ਮਿਲ ਜੂ, ਡਿੱਕ ਦੀ ਵੀ ਗਾਰੰਟੀ ਆ, ਬੈਟਰੀ ਦੀ ਵੀ ਗਾਰੰਟੀ ਆ, ਟਰੈਕਟਰ ਦੀ ਤਾਂ ਗਾਰੰਟੀ ਪੂਰੀ ਫੁੱਲ ਹੈ। ਬਈ ਇੱਕ ਵਾਰੀ ਇਹਨੂੰ ਸਟਾਰਟ ਕਰਕੇ ਦਿਖਾਈ। ਲੋ ਵੀ ਸੱਜਣੋ, ਦਈ ਮਾੜੀ ਜੀ ਰੇਸ ਇਹਨੂੰ, ਰੇਸ ਦੇ ਕਰ ਦੇ ਬਾਈ ਬੰਦ।
ਚੱਲ ਚਲਾਵੇ ਦਾ ਟਰੈਕਟਰ ਪੂਰਾ ਚੰਗਾ ਗਾ, ਕੰਡੀਸ਼ਨ ਪੱਖੋਂ ਵੀ ਪੂਰਾ ਓਰੀਜਨਲ ਆ। ਤੇ ਬਾਈ ਨੰਬਰ ਬੋਲੀ ਇੱਕ ਵਾਰੀ ਤੇਰਾ।
ਅਠਾਨਵੇਂ ਸੱਤ ਸੌ ਤਿਹੱਤਰ ਅੱਸੀ ਨੌ ਸੌ ਬਾਨਵੇਂ।
ਪਾਵਰ ਸਟੀਅਰਿੰਗ ਆ ਇਹ, ਬਿਨਾਂ ਖੁੱਲਦੇ ਹਿੱਸੇ ਵਾਲਾ ਹੈ ਨਾ?
ਹਾਂ, ਇਹ ਹਿੱਸਾ ਨਹੀਂ ਖੁੱਲਦਾ ਕੱਲਾ ਇਹ 'ਚ।
ਕੱਲਾ ਹਿੱਸਾ ਨਹੀਂ ਖੋਲਦਾ, ਬਾਕੀ ਟਰੈਕਟਰ ਸਾਰਾ ਚੰਗਾ ਹੈਗਾ। ਇਹਦੀ ਪਾਸਿੰਗ ਹੈਗੀ?
ਇਹਦੀ ਦੋ ਹਜ਼ਾਰ ਤੀਹ ਤੱਕ ਆ ਬਈ, ਕਰਾ ਕੇ ਦਿੱਤੀ ਹੋਈ ਆ।
ਲਓ ਵੀ ਸੱਜਣੋ, ਪਾਸਿੰਗ ਵੀ ਦੋ ਹਜ਼ਾਰ ਤੀਹ ਤੱਕ ਆ, ਸੰਗਰੂਰ ਦਾ ਨੰਬਰ ਆ, ਪੰਜਾਬ ਦਾ ਨੰਬਰ ਆ ਤੇ ਪਿੰਡ ਬੱਲੋਂ ਤੇ ਬਾਈ ਦੇ ਘਰੇ ਖੜਾ ਹੈਗਾ। ਰੇਟ ਕੀ ਆ ਬਾਈ ਹੁਣ ਇਹਦਾ?
ਇਹਦਾ ਛੇ ਲੱਖ ਪੰਜ ਹਜ਼ਾਰ ਆ ਬਈ ਡਿਮਾਂਡ।
ਛੇ ਲੱਖ ਪੰਜ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਨਤਾਨ ਲਓ ਵੀ ਸੱਜਣੋ, ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾਨ ਕਰਦਾ ਹੈ ਬਈ।
ਜਿਨ੍ਹਾਂ ਨੇ ਲੈਣਾ ਤਰਵੰਜਾ ਦਾ ਸਾਹ ਟਰੈਕਟਰ ਤਾਂ ਕਰ ਲਿਓ ਸੰਪਰਕ ਤੇ ਪਿੰਡ ਬੱਲੋਂ, ਤਪੇ ਤੋਂ ਸੱਤ ਅੱਠ ਕਿਲੋਮੀਟਰ ਤੇ ਰਾਮਪੁਰੇ ਤੋਂ ਬਾਰਾਂ ਕਿਲੋਮੀਟਰ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ।